ਆਪਾਂ ਕਈ ਵਾਰੀ ਸੁਣਦੇ ਹਾਂ ਵੀ ਕੰਨ ਦੇ ਵਿੱਚ ਸੁੱਕੀ ਟਾਂਟ ਕਹਿੰਦੇ ਨੇ, ਵੈਸੇ ਆਪਾਂ ਤਾਂ ਚੀਸ ਕਹਿੰਦੇ, ਪਹਿਲਾਂ ਟਾਂਟ ਕਹਿੰਦੇ ਸੀ ਵੀ ਟਾਂਟ ਪੈਂਦੀ ਹੈ ਕੰਨ ਦੇ ਵਿੱਚ। ਉਹਦਾ ਸੌ ਪਰਸੈਂਟ ਪੱਕਾ ਇਲਾਜ, ਜਿਹੜਾ ਬਿਜਲੀ ਦਾ ਤੇਲ ਨਹੀਂ ਹੁੰਦਾ, ਟਰਾਂਸਫਾਰਮ ਦੇ ਵਿੱਚੋਂ ਕੱਢਦੇ ਨੇ, ਉਹ ਕਿਸੇ ਵੀ ਬਿਜਲੀ ਵਾਲੇ ਕੋਲੋਂ ਤੁਸੀਂ ਲੈ ਸਕਦੇ ਹੋ, ਹਰ ਇੱਕ ਦੇ ਕੋਲ ਹੁੰਦਾ ਥੋੜ੍ਹਾ ਬਾਹਲਾ ਜਿਹੜਾ ਬਦਲੀ ਕੀਤਾ ਹੋਇਆ ਤੇਲ ਹੁੰਦਾ। ਉਹਦਾ ਸਿਰਫ ਇੱਕ ਬੂੰਦ ਕੰਨ ਦੇ ਵਿੱਚ ਪਾਉਣੀ ਆਪਾਂ ਨੇ, ਕਿਸੇ ਰੂੰ ਦੇ ਫੰਬੇ ਨਾਲ ਪਾ ਦਿਓ ਜਾਂ ਕੋਈ ਡਰੋਪਸ ਵਗੈਰਾ ਹੁੰਦਾ, ਇੱਕ ਬੂੰਦ ਪਾ ਦਿਓ। ਅੱਧੀ ਰਾਤ ਆ ਤੁਹਾਨੂੰ ਪਰੇਸ਼ਾਨ ਬੱਚਾ ਕਰ ਰਿਹਾ, ਬਹੁਤ ਰੋਂਦਾ, ਸੌ ਪਰਸੈਂਟ ਗਾਰੰਟੀ ਦਾ ਇਲਾਜ ਆ। ਮੁੜ ਕੇ ਉਹ ਕੰਨ ਨਹੀਂ ਦੁ ਚੀਸ ਨਹੀਂ ਪਊ, ਦੂਜੇ 'ਚ ਭਾਵੇਂ ਪੈਣ ਲੱਗ ਜਾਵੇ। ਬਾਕੀ ਜਿਹੜਾ ਕੰਨ ਡਿੱਲਦਾ ਹੁੰਦਾ ਵਾ, ਡੁੱਲਦਾ ਵੀ ਕਹਿੰਦੇ ਨੇ ਉਹਨੂੰ, ਪਤਾ ਨਹੀਂ ਵਿੱਚੋਂ ਰੇਸ਼ਾ ਜਿਹਾ ਨਿਕਲਣ ਲੱਗ ਜਾਂਦਾ ਵਾ, ਉਹਦੇ ਲਈ ਇੱਕ ਚਿੱਟੇ ਰੰਗ ਦਾ ਪਿਆਜ਼ ਹੁੰਦਾ। ਵੈਸੇ ਆਪਣੇ ਪੰਜ ਚਾਰ ਪੰਜ ਕੁਇੰਟਲ ਗੱਠੇ ਪਏ ਨੇ ਘਰੇ, ਉਹਨਾਂ ਵਿੱਚੋਂ ਇੱਕ ਵੀ ਪਿਆਜ਼ ਨਹੀਂ ਨਿਕਲਿਆ। ਕਿਉਂ ਹੁਣ ਆਪਾਂ ਹਾਈ ਬ੍ਰੈਡ ਪਨੀਰੀ ਲੈਂਦੇ ਹਾਂ, ਉਹ ਬੀਜ ਲੈਂਦੇ ਹਾਂ। ਅਗਰ ਕਿਸੇ ਕੋਲੋਂ ਦੇਸੀ ਉਹ ਗੱਠਾ ਮਿਲ ਜਵੇ ਚਿੱਟੇ ਰੰਗ ਵਾਲਾ, ਉਹਦਾ ਪਾਣੀ ਨਿਚੋੜ ਕੇ ਕੰਨ ਦੇ ਵਿੱਚ ਪਾ ਲਓ, ਜੇ ਰੇਸ਼ਾ ਵਗਦਾ ਮੁੜ ਕੇ ਕੰਨ ਦੇ ਵਿੱਚੋਂ ਰੇਸ਼ਾ ਵੀ ਨਹੀਂ ਵਗੂਗਾ ਅਤੇ ਕੰਨ ਦੇ ਵਿੱਚ ਜਿਹੜੀ ਖੁਰਕ ਜਿਹੀ ਹੁੰਦੀ ਹੁੰਦੀ ਆ ਉਹ ਵੀ ਨਹੀਂ ਹੋਊਗੀ। ਇਹ ਦੋ ਚੀਜ਼ਾਂ ਦਾ ਪੱਕਾ ਇਲਾਜ ਆ। ਦੇਖੋ, ਨਾ ਹੀ ਤਾਂ ਕੋਈ ਮੈਂ ਪੈਸਾ ਲੈਂਦੀ ਹਾਂ ਦੱਸਣ ਦਾ, ਅਤੇ ਨਾ ਹੀ ਜੋ ਮੇਰੇ ਕੋਲ ਦਵਾਈਆਂ ਹੁੰਦੀਆਂ ਨੇ, ਮੈਂ ਬਹੁਤ ਦਵਾਈਆਂ ਦਿੰਦੀ ਵੀ ਹਾਂ, ਪਰ ਮੈਂ ਨਾ ਕਦੇ ਕਿਸੇ ਤੋਂ ਪੈਸਾ ਲਿਆ ਅੱਜ ਤੱਕ। ਇਹ ਗਰੰਟੀ ਨਾਲ ਕਹਿੰਦੀ ਹਾਂ, ਬਹੁਤ ਵਧੀਆ ਵਧੀਆ ਦਵਾਈਆਂ ਦਿੱਤੀਆਂ ਨੇ ਮੈਂ, ਸੌ ਪਰਸੈਂਟ ਸਹੀ ਹੋਈਆਂ ਨੇ, ਪਰ ਮੈਂ ਕਿਸੇ ਤੋਂ। ਜਿਹੜੀ ਧਰ ਵਾਲੀ ਗੱਲ ਸੀ, ਧਰ ਵਾਲੇ ਵੀ ਤੁਹਾਨੂੰ ਦੱਸਦੀ ਹਾਂ, ਉਹ ਗਿੱਟੇ ਦੀ ਨਾੜ ਮਲਣੀ ਆ, ਜਿਹੜੀ ਗਿੱਟੇ ਦੇ ਉੱਪਰ 'ਚ ਹੀ ਨਾੜ ਆਉਂਦੀ ਆ, ਦੋਨਾਂ ਪਾਸੇ ਆਉਂਦੀ ਆ। ਆਹ ਦੇਖੋ, ਜਿਵੇਂ ਆਹ ਗਿੱਟਾ ਆਪਣਾ, ਇਹ ਗਿੱਟੇ ਦੇ ਇੱਧਰਲੇ ਪਾਸੇ ਨਾੜ, ਵੈਸੇ ਮੇਰਾ ਪੈਰ ਟੁੱਟਿਆ ਹੋਇਆ, ਤੁਹਾਨੂੰ ਇਹਦੀ ਦਿਖਾਉਂਦੀ। ਆਹ ਗਿੱਟੇ ਦੇ ਉੱਪਰ 'ਚ ਹੀ ਨਾੜ ਆ, ਇਹਨੂੰ ਇੱਧਰ ਨੂੰ ਕਰਨਾ, ਥੋੜ੍ਹਾ ਜਿਹਾ ਇੱਧਰ ਨੂੰ ਕਰਨਾ, ਫਿਰ ਜਿਹੜਾ ਆਹ ਗਿੱਟਾ ਉਸੇ ਤਰ੍ਹਾਂ ਇਹਦੇ ਗਿੱਟੇ ਦੀ ਨਾੜ ਨੂੰ ਇੱਧਰ ਨੂੰ ਕਰਨਾ, ਇੱਧਰ ਨੂੰ ਕਰਨਾ, ਅਤੇ ਪੰਜ ਸੱਤ ਵਾਰੀ ਕਰੋਗੇ ਅਤੇ ਉਂਗਲੀਆਂ ਮੜਕਣੀਆਂ ਨੇ ਪੈਰ ਦੀਆਂ। ਉਹ ਤੋਂ ਬਾਅਦ ਲੱਤਾਂ ਨੂੰ ਜ਼ੋਰ ਦੇਣੇ, ਝਟਕਾ ਮਾਰਨਾ, ਫਿਰ ਬਾਹਾਂ ਨੂੰ ਮਾਰਨਾ, ਬੰਦੇ ਨੇ ਪਾਸਾ ਲੈ ਕੇ ਉੱਠਣਾ ਵਾ। ਇਹ ਸੌ ਪਰਸੈਂਟ ਇਲਾਜ ਆ। ਪੇਟ ਜਿਹੜਾ ਤੁਸੀਂ ਪੇਟ ਮਿਲਾ ਕੇ ਧਾਰ ਕਢਾਉਂਦੇ ਹੋ, ਉਹਦੇ ਨਾਲ ਕਈ ਬਿਮਾਰੀਆਂ ਲੱਗਦੀਆਂ ਨੇ। ਮੈਂ ਗੱਲ ਉਹੀ ਕਹਿੰਦੀ ਹਾਂ ਜੋ ਮੈਂ ਆਪਣੇ ਸਰੀਰ 'ਤੇ ਐਕਸਪੀਰੀਅੰਸ ਕੀਤਾ ਹੁੰਦਾ। ਜੇ ਤੁਸੀਂ ਪੁੱਛਣ ਲੱਗੋ, ਮੈਂ ਬਹੁਤ ਮੇਰੇ ਕੋਲ ਇਹੋ ਜਿਹੇ ਨੇ ਡਾਕਟਰ ਵੀ ਹੈਰਾਨ ਮੰਨ ਜਾਂਦੇ ਨੇ ਮੇਰੇ ਕੋਲੋਂ, ਜਦ ਮੈਂ ਕਹਿੰਦੀ ਹਾਂ ਵੀ ਮੇਰੀ ਲੱਤ ਔਰ ਬਾਂਹ ਟੁੱਟੀ ਸੀ, ਮੇਰੇ ਤਿੰਨ ਮਹੀਨੇ ਸਕੰਜਾ ਲੱਗਿਆ ਰਿਹਾ ਸੀ ਦੋ ਹਜ਼ਾਰ ਸੋਲਾਂ ਦੇ ਵਿੱਚ, ਗਿਆਰ੍ਹਵੇਂ ਮਹੀਨੇ ਦੀ ਸੋਲਾਂ ਤਰੀਕ ਨੂੰ, ਜਦੋਂ ਲੋਕ ਪੈਸੇ ਬੰਦ ਕੀਤੇ ਸੀ ਮੋਦੀ ਨੇ, ਨੋਟਬੰਦੀ ਕੀਤੀ ਸੀ, ਉਦੋਂ ਦੀ ਗੱਲ ਆ, ਉਹਦਾ ਕਿਹੜਾ ਭੁੱਲ ਜੂਗਾ। ਦੇਖੋ, ਮੈਂ ਇੱਕ ਗੋਲੀ ਖਾਧੀ ਆ ਤਿੰਨ ਮਹੀਨੇ ਦੇ ਵਿੱਚ ਦੀ ਪੇਨ ਕਿਲਰ ਇੱਕ। ਜਿੱਦਣ ਮੇਰਾ ਆਪਰੇਸ਼ਨ ਕੀਤਾ ਉੱਦਣ ਅੱਧੀ ਗੋਲੀ ਰਾਤ ਨੂੰ ਸਾਢੇ ਬਾਰਾਂ ਵਜੇ, ਅਤੇ ਜਿੱਦਣ ਸਕੰਜਾ ਕੱਢਿਆ ਉੱਦਣ ਵੀ ਓਨੀ ਓ ਤਕਲੀਫ ਹੁੰਦੀ ਆ। ਜਿਹਦੇ ਪੈ ਜਾਂਦਾ ਸਕੰਜਾ ਇਹ ਉਸੇ ਨੂੰ ਪਤਾ।
ਡੇਢ ਵਜੇ ਮੈਂ ਉੱਦਣ ਲਈ ਜਾਂ ਪ੍ਰਾਣ ਨਿਕਲਣ ਲੱਗ ਗਏ। ਜਿਹੜਾ ਬੰਦੇ ਨੇ ਇੰਨੀ ਤਕਲੀਫ ਝੱਲ ਲਈ, ਇਹ ਦੇਖੋ, ਉਹਦੇ ਲਈ ਤਾਂ ਫਿਰ ਕੋਈ ਦਰਦ ਦੁਰਦ ਤਾਂ ਸਮਝ ਲਓ ਵੀ ਉਹਨੂੰ ਪਤਾ ਹੀ ਨਹੀਂ ਲੱਗਦਾ। ਕਿਉਂ ਜਿਹੜੀ ਅਸੀਂ ਪੇਨ ਕਿਲਰ ਲੈਂਦੇ ਹਾਂ, ਉਹ ਵੀ ਸਾਡਾ ਦਿਮਾਗ ਸੁੰਨ ਕਰਦੀ ਆ, ਸਾਡੇ ਦਿਮਾਗ ਨੂੰ ਮੈਸੇਜ ਨਹੀਂ ਜਾਂਦਾ। ਮੈਂ ਦਿਮਾਗ ਹੀ ਇੰਨਾ ਮਜ਼ਬੂਤ ਬਣਾ ਲਿਆ ਜਿਹੜਾ ਮੈਨੂੰ ਬਿਲਕੁਲ ਕਿਸੇ ਚੀਜ਼ ਦੀ ਤਕਲੀਫ ਨਹੀਂ ਹੁੰਦੀ ਹੈਗੀ। ਮੈਂ ਛੇਤੀ ਖੜਕੜੇ ਬਿਮਾਰੀ, ਬੁਖਾਰ, ਕੁਛ ਵੀ, ਖਾਂਸੀ, ਮੈਂ ਕੋਈ ਗੋਲੀ ਨਹੀਂ ਲੈਂਦੀ। ਜਦੋਂ ਮੇਰੀ ਜੇ ਲੱਗੇ ਵੀ ਮੈਨੂੰ ਹੁਣ ਜ਼ਿਆਦਾ ਹੀ ਕੁਛ ਹੁੰਦਾ ਵਾ, ਅੱਧੀ ਗੋਲੀ ਲੈਂਦੀ ਹਾਂ। ਡਾਕਟਰ ਨੂੰ ਕਹਿ ਦਿੰਦੀ ਹਾਂ, ਮੈਨੂੰ ਛੇ ਮਹੀਨੇ ਦੀ ਬੱਚੇ ਵਾਲੀ ਦਵਾਈ ਦੇਈਂ। ਡਾਕਟਰ ਵੀ ਹੱਸਣਗੇ। ਮੈਂ ਕਿਹਾ ਜੇ ਮੈਂ ਗੋਲੀ ਨਹੀਂ ਲੈਂਦੀ, ਵੈਸੇ ਫੈਮਿਲੀ ਡਾਕਟਰ ਨੂੰ ਤਾਂ ਪਤਾ ਹੀ ਹੁੰਦਾ ਵਾ ਵੀ ਇਹ ਗੋਲੀ ਲੈਂਦੀ ਨਹੀਂ ਤੇ ਇਹਨੂੰ ਤਾਂ ਬੱਚੇ ਵਾਲੀ ਦਵਾਈ ਨਾਲ ਆਰਾਮ ਆ ਜਾਣਾ। ਇਹ ਕੋਈ ਮੇਰਾ ਤੁਹਾਡੇ ਲਈ ਮਜ਼ਾਕ ਨਹੀਂ ਹੈਗਾ, ਚਾਹੇ ਮੇਰੇ ਕੋਲ ਆ ਕੇ ਬੈਠ ਕੇ ਗੱਲ ਸੁਣ ਲਿਓ ਮੇਰੀ। ਦੇਖੋ, ਮੇਰਾ ਫੇਸ ਵੀ ਤੁਹਾਨੂੰ ਦੱਸਦਾ, ਮੈਂ ਬਾਹਠ ਸਾਲ ਦੀ ਹੋਣ ਵਾਲੀ ਹਾਂ, ਮੈਨੂੰ ਬਾਹਠਵਾਂ ਸਾਲ ਲੱਗ ਗਿਆ ਵੈਸੇ। ਆਏ ਪਿਆ, ਮੈਂ ਕਹਿੰਦੀ ਹਾਂ ਮੇਰੀਆਂ ਨੂੰਹਾਂ ਧੀਆਂ ਕੁੜੀਆਂ ਨੇ ਉਹਦਾ ਮੂੰਹ ਤਾਂ ਆਏ ਪਏ ਨੇ ਜਿਵੇਂ ਜਾਂ ਖੜੇ ਚਾਪੜ ਲਾ ਕੇ ਕੱਢੇ ਹੁੰਦੇ ਨੇ ਮਿੱਟੀ ਫੇਰ ਫੇਰ ਕੇ ਆਏ ਫਿਰ ਦੇਰਾ ਵਸੇ ਫੇਸੀਅਲ ਕਰਾਉਂਦੀਆਂ ਨੇ, ਕਦੇ ਕੁਛ ਆਰ ਕਰਾਉਂਦੀਆਂ ਨੇ, ਕੁਛ ਕਰਾਉਂਦੀਆਂ ਨੇ। ਪਰ ਆਪਾਂ ਤਾਂ ਕਦੇ ਇੱਕ ਸਾਬਣ ਲਾ ਦੇ, ਪਹਿਲਾਂ ਕੱਪੜੇ ਵਾਲਾ ਹੀ ਲਾ ਲਈਦਾ ਸੀ, ਸਿੱਧੀ ਸੀ ਗੱਲ ਆ। ਚੱਲ ਹੁਣ ਪਹਿਲਾਂ ਛੋਟੀ ਹੁੰਦੀ ਤਾਂ ਮਾਂ ਸਾਬਣ ਨਾਲ ਹੀ ਨਵ੍ਹਾਉਂਦੀ ਸੀ ਕੱਪੜਿਆਂ ਵਾਲੇ, ਜਾਂ ਜਾਮਣ ਨਵ੍ਹਾ ਦਿੰਦੀ ਸੀ, ਜਾਮਣ ਨਾਲ ਨਵ੍ਹਾ ਦਿੰਦੀ ਸੀ, ਜਾਂ ਦੁੱਧ ਨਾਲ ਨਵ੍ਹਾ ਦਿੰਦੀਆਂ ਸੀ, ਬਾਹਲਾ ਕਰਦੀਆਂ ਸੀ, ਆਹੀ ਕੁਛ ਹੁੰਦਾ ਸੀ। ਆਹ ਹੁਣ ਤਾਂ ਆਪ ਪਤਾ ਹੀ ਨਹੀਂ ਕਿੰਨੇ ਕੁ ਸਾਬਣ ਇਹ, ਪਰ ਆਰਟੀਫਿਸ਼ਲ ਚੀਜ਼ਾਂ ਨੇ। ਮੈਂ ਇਹ ਗਰੰਟੀ ਨਾਲ ਕਹਿੰਦੀ ਹਾਂ ਵੀ ਆਰਟੀਫਿਸ਼ਲ ਚਮਕ ਲੈ ਕੇ ਆਉਂਦੀ, ਉਹਦਾ ਕੋਈ ਫਾਇਦਾ ਨਹੀਂ। ਚਮਕ ਵਾਲੇ ਵੀ ਮੇਰੇ ਕੋਲ ਬਹੁਤ ਰਾਜ ਨੇ, ਮੇਰੇ ਤੋਂ ਪੁੱਛਦੇ ਨੇ ਕੁੜੀਆਂ, ਦੱਸਦੀ ਹਾਂ ਮੈਂ, ਪਰ ਜਿਹਨੂੰ ਲੋੜ ਹੋਊ ਮੇਰੇ ਤੋਂ ਪੁੱਛ ਲੂ, ਜਿਹਨੂੰ ਨਹੀਂ ਲੋੜ ਨਾ ਸਹੀ।